ਜੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਤਿਆਰੀ ਖਿੱਚੀ ਹੋਈ ਜੀ ਅਹ ਠੰਡੇ ਜਿਹੇ ਇਲਾਕੇ 'ਚ ਨੂੰ ਦੋ ਕੁ ਦਿਨ ਮਹਾਂ ਵੀ ਘਰ ਦੀ ਜ਼ਿੰਮੇਵਾਰੀਆਂ ਤੋਂ ਰਹਿਤ ਹੋ ਕੇ ਘੁੰਮ ਲਈਏ।
ਔਰ
ਪਰ ਘਰ ਦੇ ਕਿੱਥੇ, ਇਹ ਕਹਿੰਦੇ ਵੀ ਜਦ ਤੱਕ ਅਸੀਂ ਤੁਹਾਡਾ ਲਹੂ ਨਾ ਪੀਏ ਤਾਂ ਸਾਨੂੰ ਸਬਰ ਨਹੀਂ ਆਉਂਦਾ। ਸੋ ਮਹਾ ਚੱਲ, ਇਹ ਕਹਿੰਦੀ ਠੰਡਾ ਇਲਾਕਾ ਸੰਦੀਪ, ਠੰਡਾ ਇਲਾਕਾ ਕਰੀ ਜਾ। ਫਿਰ ਮੈਂ ਉਰੇ ਵੀ ਬਾਬਿਆਂ ਨੂੰ ਬੇਨਤੀ ਕਰੀ ਜੀ ਬੱਦਲਬਾਈ ਕੀ ਹੋ ਵੀ ਮੀਂਹ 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 ਮਹਾ ਵੀ ਠੰਡਾ ਇਲਾਕਾ, ਇੱਕ ਮੇਰੇ ਜਾਣ ਨਾ ਜਾਣ ਨਾਲ ਦੋ ਜਾਂ ਤਿੰਨ ਜਣਿਆਂ ਦਾ ਟੂਰ ਹੋਰ ਕੈਂਸਲ ਹੋ ਜਾਣਾ।
ਅਸੀਂ ਤਾਂ ਹੀ ਕਹਿੰਦੇ ਨਾ ਜਾਓ ਫਿਰ ਠੰਡਾ ਇਲਾਕਾ ਤਾਂ ਉੱਥੇ ਆਪਾਂ। ਹਾਂ, ਬੱਲੇ ਬੱਲੇ, ਦੇਖਿਆ ਦੀਦੀ?
ਤਾਂ ਕਰਕੇ ਫਿਰ ਮਹਾ ਚੱਲ ਵੀ ਹੁਣ ਤਿਆਰ ਹੋਏ ਵੇ ਤਾਂ ਮੈਂ ਕੱਪੜੇ ਖੋਲਣ ਤੇ ਰਿਹਾ ਵੀ ਜੇ ਹੁਣ ਮੌਸਮ ਠੰਡਾ ਹੋ ਗਿਆ ਇੱਥੇ ਨੂੰ ਆ ਜਾ, ਉੱਥੇ ਮੰਜੇ 'ਤੇ ਬੈਠੀ ਗੱਲਾਂ ਮਰੀ ਜਾਂਦੀ ਹੈ।
ਨਹੀਂ, ਕਿਸੇ ਦੇ ਨਾਲ ਜਾਣ ਨਾਲ ਕੋਈ ਨੀ ਰੁਕਦਾ ਹੁੰਦਾ, ਸਭ ਜਾਂਦੇ।
ਹਾਂ, ਕਿਉਂ ਕ ਮਤਲਬ ਹੀ ਨਹੀਂ।
ਹੂੰ।
ਮੈਂ ਜੇ ਹੁਣ ਬ- ਜੇ ਮੈਂ ਕੈਂਸਲ ਕਰਤਾ ਤਾਂ ਉਹਨਾਂ ਨੇ ਵੀ ਕੈਂਸਲ ਕਰ ਦੇਣਾ ਨਾਲੇ।
ਅੱਛਾ, ਤੁਹਾਡੇ ਜਿਹੜੇ ਚੱਕਰ ਆਉਂਦੇ ਤੇ ਉਹਦੇ ਕਰਕੇ ਚੱਲੇ ਆ, ਮੈਨੂੰ ਤਾਂ ਪਤਾ ਹੁਣ ਲੱਗਿਆ।
ਲੈ ਆਹ ਤਾਂ ਮੈਂ ਗੱਲ ਹੀ ਨਹੀਂ ਕਰੀ।
ਮੌਸਮ ਤਾਂ ਅਸੀਂ ਉਰੀ ਠੰਡਾ ਕਰਤਾ, ਕੁੱਲੂ ਮਨਾਲੀ ਤਿੰਨ ਦਿਨ ਉਰੀ ਚੱਲਣਾ ਹੈ।
ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲੇ ਪਤਾ ਨਾ ਜਦ ਕੋਈ ਆਦਮੀ ਆਪਣੀ ਦੋਸਤਾਂ ਨਾਲ ਜਾਂਦਾ ਹੁੰਦਾ ਹੈ, ਆਪਣੀ ਟੀਮ ਨੂੰ ਏਟੀਐਮ ਕਾਰਡ ਸ਼ਾਪਿੰਗ ਕਰਾ ਕੇ। ਕੱਲ ਤਾਂ ਤੁਸੀਂ ਖਿਜੇ ਪਏ ਤੇ ਰੋਪੜ ਦੇ ਕਿ ਨਹੀਂ ਜਾਣ ਮੰਨੇ ਪਰਸੋਂ,
ਕੱਲ ਗਰਮੀ ਬਹੁਤ ਸੀ, ਮੈਂ ਉੱਥੇ ਗੜਾਈ ਕਰਦਾ ਤਾ, ਗੜਾਈ ਦੇ ਵਿੱਚ ਮੈਨੂੰ ਚੱਕਰ ਲੱਗ ਗਏ ਜ਼ਿਆਦਾ ਹੁਣ, ਤਾਂ ਕਰਕੇ ਫਿਰ ਮੈਂ ਉੱਥੇ ਤੇ ਭੱਜਿਆ ਭੱਜਿਆ ਆਉਂਦੇ ਤਾਂ ਮੈਨੂੰ ਕਹਿ ਤਾ ਰੋਪੜ ਨੂੰ ਜਾਣਾ।
ਫਿਰ ਉਹ ਅੱਜ
ਮੇਰਾ ਤਾਂ ਦੱਸ ਫਿਰ ਮੈਂ ਮੇਰਾ ਮਨ ਕਿਆ ਕਹੂਗਾ। ਤਾਂ ਠੰਡਾ ਪਾਣੀ ਪੁੱਛਿਆ ਮੈਨੂੰ ਆਏ ਨੂੰ ਵੀ ਪਾਣੀ ਵੀ, ਹਾਂ ਲੱਸੀ ਲੱਸੀ ਵੀ
ਲੱਸੀ ਪੀਤੀ ਹੋਈ ਤੀ ਬਣਾ ਕੇ ਦਹੀਂ ਵਾਲੀ।
ਉਹਦਾ ਚੱਲ ਮੈਂ ਆਪ ਬਣਾ ਲਈ। ਮੈਂ ਵੀ ਮੇਰੀ ਘਰ ਵਾਲੀ ਕੰਮ ਬਹੁਤ ਕਰਦੀ ਜੀ ਹੈ ਐਸ ਗੱਲ ਸ਼ਾਬਾਸ਼ ਸ਼ਾਬਾਸ਼।
ਆ ਪਾਪੜ, ਆ ਪਾਪੜ।
ਮਾਂ ਵੀ ਹੁਣ ਵਿਚਾਰੀ ਥੱਕੀ ਹਾਰੀ ਬਾਰਾਂ ਸਾਢੇ ਬਾਰਾਂ ਵਜੇ ਵਿਚਾਰੀ ਕੰਮ ਨਿਬੇੜ ਕੇ ਪਈ ਹੋਣੀ। ਮਾਂ ਚੱਲ ਕਾਹਨੂੰ ਇਹਨੂੰ ਕੁਛ ਕਹਿਣਾ, ਕਾਹਨੂੰ ਆਪੇ ਲੱਸੀ ਬਣਾ ਕੇ ਪੀ ਲਾ ਬਿਕਰਮ ਸਿੰਘ। ਹਾਂ, ਫਿਰ ਤਾਂ ਕਰਕੇ ਮੈਂ ਠਾਲੀ ਨਹੀਂ। ਹੁਣ ਦੂਈ ਸਾਈਡ ਨੂੰ ਕੋਈ ਜਾਂਦੀ ਵੀ ਲੱਸੀ ਪੀਤੀ ਹੋਈ ਤੀ, ਉਂਗਲੀਆਂ ਨਾ ਫੜ ਰਹਿਣ ਦੇ।
ਨਹੀਂ, ਗੱਲ ਇਹ ਹੈ ਵੀ ਪਾਪੜ ਬੰਦਾ ਬਣਾ ਕੇ ਹੈ, ਫਿਰ ਉੱਲੂ ਕੋ ਸਿੱਧਾ ਕਰਕੇ ਫਿਰ ਕਹਿੰਦਾ ਮੈਂ ਚੱਲਿਆ।
ਪਾਪੜ ਬਣਾ ਕੇ ਉੱਲੂ ਸਿੱਧਾ ਕਰਕੇ ਮਤਲਬ।
ਪਹਿਲਾਂ ਵੀ ਮੈਂ ਜੇ ਤੂੰ ਕਹੂੰਗੀ ਤਾਂ ਜਾਊਂਗਾ, ਹੈ ਜੇ ਤੂੰ ਕਹੂੰਗਾ ਤਾਂ ਜਾਊਂਗਾ, ਹੈ ਮੈਂ ਜਾਊਂਗਾ, ਹੈ ਮੈਂ ਜਾਊਂਗਾ।
ਹਾਂ, ਹੁਣ ਤੂੰ ਖੁਸ਼ ਆ, ਖੁਸ਼ ਆ ਹੁਣ ਤੂੰ, ਲੈ ਖੁਸ਼ ਆ ਹੁਣ ਤੂੰ, ਤੂੰ ਕੀ ਆ?
ਮੈਨੂੰ ਏਟੀਐਮ ਕਾਰਡ ਦੇ ਦੇ, ਮੈਂ ਖੁਸ਼ ਹਾਂ।
ਲੈ ਸੌ ਲੱਗੇ ਜਿਹਦੀ ਮਰਜ਼ੀ, ਇਹਨੂੰ ਏਟੀਐਮ ਫੜਾ ਕੇ ਜਾਣਾ,
ਚੱਲਦਾ ਹੀ ਨਹੀਂ, ਉਹਦਾ ਨੰਬਰ ਹੀ ਨਹੀਂ, ਉਹਦਾ ਨੰਬਰ ਹੀ ਨਹੀਂ, ਨੰਬਰ ਹੀ ਨਹੀਂ।
ਏਟੀਐਮ ਕਾਰਡ ਇਹਨੂੰ ਫੜਾ ਕੇ ਜਾਣਾ ਜੀ ਮੈਂ।
ਨਹੀਂ
ਕੈਸ਼ ਨਿਕਲੇ ਨਾ ਨਿਕਲੇ ਉਹਦੀ ਜ਼ਿੰਮੇਵਾਰੀ ਹੈਰੀ ਹੈ। ਇਹਨੂੰ ਏਟੀਐਮ ਹੁਣ ਇੱਕ ਮਿੰਟ, ਬਟੂਆ ਚੱਤ ਕੱਢੀ, ਬਟੂਆ ਪੱਟ ਬਟੂਆ ਕੱਢੀ ਮਗਰ।
ਨਹੀਂ, ਮੈਂ ਨਿਕਲਣਾ ਹੀ ਨਹੀਂ ਏਟੀਐਮ ਚੋਂ, ਪੈਸੇ ਹੀ ਨਿਕਲਦੇ ਚੋਂ, ਨੰਬਰ ਤਾਂ ਲਾਇਆ ਨਹੀਂ ਇਹਦਾ।
ਹੁਣ ਮੈਂ ਕਿਆ ਕਰਾਂ ਮੇਰੇ ਕੋਲ ਹੁਣ ਬਾਈ ਇਹਦੇ ਚ ਹੁਣ ਮੇਰਾ ਕਿਆ ਕਸੂਰ? ਤੂੰ ਏਟੀਐਮ ਮੰਗਦੀ, ਤੈਨੂੰ ਏਟੀਐਮ ਦਵਾਤਾ ਮੈਂ, ਹੈਂ ਦਵਾਤਾ ਕਿਆ ਦੇ ਦੇਣਾ।
ਮੈਂ ਕਹਿੰਦੀ ਆ ਤੂੰ ਮੈਂ ਕਹਿੰਦੀ ਤੂੰ ਰਹਿਣ ਦੇ, ਮੌਸਮ ਤਾਂ ਉਰੇ ਠੰਡਾ ਹੋ ਗਿਆ।
ਲੈ
ਉੱਲੂ ਬਣਾ ਲਈ ਧੌਰੀ ਮਨਾਤਾ।
ਦੇਖ ਤਾਂ ਸਹੀ, ਇਧਰ ਬਾਦਲ ਉਧਰ ਬਾਦਲ ਉਧਰ ਬਾਦਲ।
ਉਧਰ ਬਾਦਲ ਊਪਰ ਬਾਦਲ ਨੀਚੇ ਬਾਦਲ।
ਹਾਂ, ਬਾਦਲ ਬਾਦਲ।
ਹਾਂ,
ਰਹਿਣ ਦੇ ਕਿ ਮੈਨੂੰ ਤਾਂ ਆਪ ਟੈਨਸ਼ਨ ਹੋ ਗਈ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੋ। ਦੇਖਿਆ ਹੁਣ ਤੁਸੀਂ ਐ ਦਿਮਾਗ ਖਰਾਬ ਕਰਦੇ ਬੰਦੇ ਦਾ।
ਹਾਂ, ਤਾਂ ਹੀ ਤਾਂ ਚੱਲਿਆ ਵਿਚਾਰਾ, ਤਿੰਨ ਦਿਨ ਜੀ ਲੈਣ ਦੇ ਆਪਣੀ ਜ਼ਿੰਦਗੀ।
ਹਾਂ
ਹੋਰ ਤਿੰਨ ਦਿਨ ਆਪਾਂ ਨਾ ਇਹਨੂੰ ਫੋਨ ਕਰਨਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ,
ਨਾ ਕੋਈ ਮੈਸੇਜ ਕਰਨਾ। ਤਿੰਨ ਦਿਨ ਇਹ ਖੁਸ਼ ਬੁੱਲੇ ਵੱਡੂ ਜ਼ਿੰਦਗੀ ਦੇ ਨਜ਼ਾਰੇ ਲਊਗਾ।
ਪਤਾ ਨਹੀਂ ਕਿਹੜੇ ਬੁੱਲੇ ਵੱਢ ਲੈਣੇ, ਮੈਂ ਕਿਆ ਕਰ ਲੈਣਾ ਜਾ ਕੇ, ਜਿਹੜਾ ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕਿਆ ਕਿਆ ਚੱਲਦਾ ਹੋਣਾ ਵੀ ਪਤਾ ਨਹੀਂ ਮੈਂ ਕਿਆ ਕਰਨ ਚੱਲਿਆ ਉੱਥੇ, ਕਿਆ ਨਹੀਂ ਕਰਨ ਚੱਲਿਆ।
ਘੁੰਮਣ ਚੱਲੇ ਆ, ਹੋਰ ਉੱਥੇ ਕਟਾਈ ਕਰਨ ਚੱਲੇ ਆ, ਬਰਫ਼ ਦੀ ਖੁਰਚਾ ਨਿਕਲ ਕਰਨ ਚੱਲੇ, ਹੋਰ ਬਰਫ਼ ਨੂੰ ਖੁਰਚਣ ਚੱਲੇ ਆ।
ਫੇਰ
ਨਹੀਂ ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉੱਥੇ ਤੁਸੀਂ ਕਿਆ ਕਰਨ ਚੱਲੇ ਆ?
ਕੈਮਰਾ ਘੁਮਾਉਣ ਦਿਓ ਜੀ ਮੈਨੂੰ ਕਿਹੜੇ। ਹਾਂ ਹਾਂ, ਮੈਂ ਘੁੰਮਣ ਫਿਰਨ ਚੱਲਿਆ ਬਸ।
ਫਿਰ ਅਸੀਂ ਵੀ ਤਾਂ ਉਹੀ ਕਹਿੰਦੇ ਆ, ਤੁਸੀਂ ਕਹਿਣ ਉਹ ਅਸੀਂ ਕਹਿੰਦੇ ਆ ਤਾਂ ਤੁਸੀਂ ਸਾਤੋਂ ਛੁੱਟ ਕੇ ਤਿੰਨ ਦਿਨ ਬੰਦਾ ਕਾਹਤੇ ਜਾਂਦਾ ਹੁੰਦਾ ਆਪਣੇ ਟੱਬਰ ਤੋਂ ਛੁੱਟ ਕੇ?
ਨਹੀਂ, ਜਿਹੜਾ ਤੂੰ ਕਹਿੰਦੀ ਫੋਨ ਨਹੀਂ ਕਰਨਾ, ਫਲਾਣਾ ਨਹੀਂ ਕਰਨਾ, ਧਮਕਾਉਣਾ ਨਹੀਂ ਕਰਨਾ। ਹਾਂ,
ਵੀ ਮੇਰੇ ਮਨ ਨੂੰ ਸ਼ਾਂਤੀ ਆਵੇ, ਮੈਨੂੰ ਚੱਕਰ ਨਾ ਆਉਣ, ਹੈ ਮੈਂ ਡਿਪਰੈਸ਼ਨ 'ਚ ਚਲੇ ਜਾਣਾ ਤਾਂ ਮੈਂ ਘਬਰਾਹਟ ਨਾ ਹੋਵੇ।
ਮੈਂ ਇਹ ਗੱਲ ਨਹੀਂ, ਮੈਂ ਇਹ
ਹੈ
ਨਹੀਂ, ਮੇਰੇ ਮੂੰਹ ਤੇ ਮੇਰੇ ਮੂੰਹ ਤੱਕ ਤਾਂ ਇਹ ਸ਼ਬਦ ਸੁਣਿਆ ਵੀ ਮੈਂ ਐਂ ਕਿਹਾ ਵੀ ਮੈਂ ਆਪਣੇ ਟੱਬਰ ਤੇ ਛੁੱਟ ਕੇ ਚੱਲਿਆ।
ਚੱਲ ਮੈਂ ਠੀਕ ਹੈ, ਜੇ ਮੈਂ ਜਾ ਕੇ ਰੋਪੜ ਕਿਸੇ ਕੱਪੜੇ ਤੇ ਗਏ ਜਦੇ ਬਸ ਵਾਹਿਗੁਰੂ,
ਹਾਂ, ਹੁਣ ਜਿੱਥੇ ਭਾਈ ਖਰਚਾ ਹੋਣਾ ਉੱਥੇ ਤਾਂ ਹੋਣਾ ਹੀ ਹੋਣਾ।
ਫਿਰ ਬਸ ਬੰਦਾ ਉੱਥੇ ਤੇ ਛੁੱਟ ਕੇ ਜਾਂਦਾ ਹੁੰਦਾ।
ਹਾਂ, ਹੁਣ ਤਾਂ ਹੁਣ ਤਾਂ ਤੂੰ ਉਤਰੀ ਵੀ ਨਹੀਂ ਤੀ ਕਿਤੇ ਨੂੰ। ਪਤਾ ਨਹੀਂ ਯਾਰ ਕਿਆ ਚੱਲਦਾ ਦਿਮਾਗ 'ਚ ਕਿਆ ਨਹੀਂ, ਆਪਣੀ ਤਾਂ ਸਮਝ ਤੇ ਬਾਹਰ ਆ, ਆਪਣੀ ਸਮਝ ਤੋਂ ਬਾਹਰ ਆ ਕਹਾਣੀ।
ਹਾਂ ਹਾਂ ਹਾਂ, ਸਾਡੇ ਦਿਮਾਗ ਖਰਾਬ ਆ। ਹਾਂ
ਹਵਾ ਠੰਡੀ ਠੰਡੀ ਆਉਂਦੀ ਪਈ ਹੈ, ਸ਼ਿਮਲੇ ਦੀ ਫੀਲਿੰਗ, ਸੌਰੀ ਮਨਾਲੀ ਦੀ ਫੀਲਿੰਗ ਇੱਥੇ ਤੋਂ ਸ਼ੁਰੂ ਹੋ ਗਈ। ਹੈਂ, ਕੱਪੜੇ ਤਾਂ ਮੇਰੇ ਪਾ ਤੇ ਕਰਤੇ ਪੈਕ।
ਹਾਂ,
ਹੈਂ, ਖੁਸ਼ ਰਹਿ, ਖੁਸ਼ ਖੁਸ਼ ਰਹੀਦਾ ਨਾ ਜ਼ਿੰਦਗੀ ਦੇ ਵਿੱਚ, ਖੁਸ਼ ਰਹਿਣਾ ਹੈ। ਦੁੱਖ ਤਾਂ ਸਾਲੇ ਉਹੀ ਬਥੇਰੇ ਨਾਲ ਨਾਲ ਨੱਠੇ ਫਿਰਦੇ ਆ।
ਆਪਾਂ ਵੀ ਹੁਣ ਜਦ ਨਾ ਕੱਪੜੇ ਕੁੱਪੜੇ ਲਿਆ ਕਰਨੇ ਆ, ਬਾਜ਼ਾਰ 'ਚ ਖਰਚਾ ਕਰਨਾ, ਆਪਣਾ ਖੁਸ਼ ਰਹੀਦਾ, ਜ਼ਿੰਦਗੀ 'ਚ ਨਜ਼ਾਰੇ ਲੈਣਾ। ਵਿਕਰਮਾ ਰੋਈਦਾ ਨੀ ਹੁੰਦਾ, ਹਰ ਵਕਤ ਰੋਈਦਾ ਨੀ ਪੁੱਤ, ਰੋਈਦਾ ਨੀ।
ਕਿਣੀਆਂ ਲੱਗ ਗਿਆ, ਕਹਿੰਦੇ ਕੱਪੜੇ ਤਾਰ ਲਓ।
ਹੁਣ ਤਾਂ ਸੁੱਕਣੇ ਪਏ ਆ।
ਜੇ ਸੁੱਕਣੇ ਪਾਏ ਜੇ ਇਹਦਾ ਮਤਲਬ ਇਹ ਥੋੜ੍ਹਾ ਵੀ ਜੇ ਹੁਣ ਕਿਣੀਆਂ ਪੈਂਦੀਆਂ ਤਾਂ ਫਿਰ ਬਾਹਰੇ ਰਹਿਣ ਦੇਣੇ ਜੇ ਹੁਣ ਸੁੱਕਣੇ ਪਾਏ। ਹੈਂ, ਹੋ ਜਾਂਦਾ ਕੁਰਸੀ ਅਮਨ ਵਾਲੋ।
ਕੀ ਚੱਕ
ਕੱਪੜੇ
ਆ ਬਸ ਇਹ ਫੋਨ ਵਾਲੇ ਬਿਜ਼ਨਸਮੈਨ ਆ,
ਸੁੱਕੇ ਗਏ ਤਕਰੀਬਨ ਕੱਪੜੇ, ਪਹਿਲਾਂ ਥੋੜ੍ਹੀ ਗਰਮ ਹਵਾ ਚੱਲਦੀ ਤੀ।
ਕਿੱਥੇ ਸੁੱਕੇ ਆ।
ਹਾਂ, ਆ ਮੰਜੇ ਪਰ ਨੂੰ ਪਾ ਲਾ। ਆ ਜਾਓ ਤੁਸੀਂ ਵੀ ਧਰਾ ਦਿਓ। ਹਾਂ, ਉੱਪਰ ਵੀ ਮਾਰਦਾ ਜੀ ਬੜਕਾਂ। ਜਿਹੜਾ ਹੁਣ ਟੈਂਪਰੇਚਰ ਉੱਪਰ ਨੂੰ ਵੱਧਦਾ ਜਾਂਦਾ ਤਾਂ ਹੁਣ ਉਹ ਘੱਟ ਜਾਊਗਾ। ਚਲੋ ਮਿਲਦਾ ਜੀ ਫਿਰ ਤੁਹਾਨੂੰ। ਲਓ ਜੀ, ਆਪਣੀ ਹੋ ਗਈ ਜੀ ਤਿਆਰੀ ਫੁੱਲ ਬਟਾ ਫੁੱਲ, ਤੇ ਸਾਡੇ ਫੈਮਿਲੀ ਸਾਡੇ ਫੈਮਿਲੀ ਮੈਂਬਰ ਵੀ ਖੁਸ਼ ਆ, ਖੁਸ਼ ਆ ਕਰ।
ਹਾਂ ਇੱਕ ਦੀਦੀ ਗੱਲ ਹੋਰ ਦੱਸਾਂ, ਸੁਣੋ ਸੁਣੋ ਸੁਣੋ, ਗੱਲ ਸੁਣੋ ਦੀਦੀ, ਵੀ ਹੁਣ ਇਹ ਚੱਲੇ ਆ ਉੱਥੇ ਹੋਟਲ ਹੁਟਲ ਦੇਖਣ ਚੱਲੇ ਆ,
ਹਾਂਜੀ, ਹਾਂ
ਹਾਂ, ਕੋਈ ਨਾ,
ਫੇਰ ਆਪਾਂ ਵੀ ਜਾਣਾ ਚਾਰ ਦਿਨ ਲਈ।
ਹਾਂ,
ਚੱਲੂਗੇ।
ਆ ਨਹੀਂ ਕਾ ਪੱਕਾ
ਚੱਲ ਲੈ ਕੇ ਜਾਊਂਗਾ।
ਦੇਖੋ ਵੀ ਜੇ ਤਾਂ ਹੋਟਲ ਉੱਥੇ ਮੈਂ ਪੁੱਛ ਕੇ ਆਉਂਗਾ ਵੀ ਰੇਟ ਸਹੀ ਹੋਇਆ ਜਦ
ਰੇਟ ਸਹੀ ਹੋਇਆ ਫਿਰ ਚੱਲਾਂਗੇ।
ਪਹਿਲਾਂ ਕੁਝ ਹੋਰ ਕਹਿਣ ਲੱਗਿਆ।
ਨਹੀਂ ਕਹਿਣ ਲੱਗਾ ਕੁਝ ਨਹੀਂ ਤਾਂ ਕਹਿਣ ਲੱਗਾ, ਮੈਂ ਕਹਿਣ ਲੱਗਾ ਤਾਂ ਵੀ ਉੱਥੇ ਦਾ ਮਾਹੌਲ ਦੇਖਣਾ ਪੈਣਾ ਕਿੱਦਾਂ ਦਾ ਕਿੱਦਾਂ ਦਾ। ਵਧੀਆ ਹੋਵੇ, ਵਧੀਆ ਹੋਵੇ, ਵਧੀਆ ਐਨ ਵਧੀਆ।
ਕੋਈ ਨਾ।
ਤੂੰ ਪਹਿਲਾਂ ਵਿਸ਼ ਕਰਕੇ ਤੋਰਾ ਵੀ ਤੁਹਾਡੀ ਬਹੁਤ ਵਧੀਆ ਜਰਨੀ ਰਹੇ, ਸੇਫ ਜਰਨੀ ਹੈਂ, ਆਪਣੀ ਸਿਹਤ ਦਾ ਧਿਆਨ ਰੱਖਿਓ।
ਜੀ ਲਾ ਬੁੱਗ ਜ਼ਿੰਦਗੀ ਆਪਣੀ ਦੋ ਦਿਨ
ਹੈਂ ਦਵਾਈ।
ਦੋ ਦਿਨ ਜੀ ਲੈ, ਇੱਕ ਮਹੀਨਾ ਮੈਂ ਜੀਊਂਗੀ ਹੈ।
ਇੱਕ ਮਹੀਨਾ ਮੈਂ ਤਾਂ ਇਹਦਾ ਲਹੂ ਪੀਂਦਾ,
ਨਾ। ਲੈ ਮੈਂ ਕਦ ਕਿਹਾ?
ਮੇਰਾ ਤਾਂ ਜੇ ਪੀਂਦੀ ਵੀ ਹੋਊਗੀ ਜਿਹੜਾ ਸ਼ਰੇਆਮ ਕਹਿੰਦੀ ਵੀ ਜਾਓ ਆਪਣੀ ਜ਼ਿੰਦਗੀ ਜੀ ਲਓ। ਤੇ ਫੜਾ ਦੱਸ
ਮੇਰਾ ਕਿ ਮੇਰਾ ਘਰ ਵਾਲਾ ਜਮਾ ਤੇ ਲਹੂ ਨਹੀਂ ਪੀਂਦਾ, ਠੀਕ ਆ, ਪਰ ਜ਼ਿੰਦਗੀ ਜੀਉਣ ਲਈ ਬੰਦੇ ਨੂੰ ਥੋੜਾ ਜਿਹਾ ਦੂਰ ਹੋਣਾ ਪੈਂਦਾ ਹੈ।
ਪਾਣੀ ਲਿਆ, ਪਾਣੀ ਦਾ ਗਲਾਸ ਦੇ ਮੈਨੂੰ, ਬੋਤਲ
ਉਹ ਪਾਣੀ ਦੇ ਛੇਤੀ ਕਰ, ਗਲਾ ਸੁੱਕ ਗਿਆ ਕੁੜੇ, ਪਾਣੀ ਦੇ ਦੇ।
ਮੈਨੂੰ ਨਾ ਉਹਦੇ ਤੇ ਪਾ ਦੋ ਥਰਮੋਸ ਚ ਪਾਣੀ ਬੋਤਲ।
ਇਹ ਬੋਤਲ ਲੈ ਜਾ।
ਹੈਂ?
ਹਾਂ,
ਗੱਡੀ 'ਚ ਬਹੁਤ ਬੋਤਲ ਹੈ, ਤੂੰ ਆਪਣੀ ਰੱਖ ਬੋਤਲ।
ਉਹਦਾ ਦੂਈ ਬੋਤਲ ਵੀ ਲੈ ਲੂੰਗਾ, ਮੈਨੂੰ ਉਹ ਦੋ ਉਹਦੇ ਚ ਦੇ ਦੋ, ਦੂਏ ਗਲਾਸ ਚ ਦੇ ਦੋ ਪਾਣੀ।
ਇਹ ਬਸ ਪਾਣੀ ਪੀ ਕੇ ਜਾਣਾ, ਦੂਜੇ ਪੀਣਗੇ ਅੱਜ ਤਾਂ। ਇਹ ਕਿਹੜਾ ਕਹਿੰਦੇ ਹੁੰਦੇ ਉਹਨੂੰ, ਮਿਲਟਰ ਦਾ ਕਿ ਟਿੰਟਰ?
ਮਿਨਰਲ ਵਾਟਰ ਪੀਏਗਾ ਅੱਜ।
Mineral water.
Mineral water,
mineral water ਪੀਣਗੇ ਜੀ, ਮਿਨਰਲ ਵਾਟਰ।
ਮਿਨਰਲ ਵਾਟਰ ਪੀਏਗਾ।
ਉਹ ਕੋਲਡ ਡਰਿੰਕ ਕੋਲਡ ਡਰਿੰਕ ਨਾ ਪੀਓ, ਸ਼ੂਗਰ ਨਾ ਵਧਾ ਲਿਓ,
ਨਾ ਨਾ, ਉਹ ਨਹੀਂ, ਉਹ ਨਹੀਂ।
ਕੋਲਡ ਡਰਿੰਕ ਨਹੀਂ ਪੀਂਦਾ।
ਨਾ ਬੀਪੀ ਹੋਣਾ ਨਹੀਂ ਨਹੀਂ ਹੋਣਾ ਚਾਹੀਦਾ। ਠੰਡ 'ਚ ਜਾਣਾ, ਚੱਕਰ ਨਹੀਂ ਆਉਣੇ ਚਾਹੀਦੇ। ਮੈਂ ਫੋਨ ਤੇ ਵੀਡੀਓ ਕਾਲ ਗੱਲ ਕਰੂੰਗੀ,
ਚਲੋ
ਪੈਪਸੀ ਨਾ ਪੀ, ਫੈਂਟਾ ਨਾ ਪੀ।
ਪਰ ਨਿਆਣੇ ਪੁੱਛਣਗੇ ਪਾਪਾ ਸਾਡਾ ਕਿੱਥੇ ਗਿਆ ਵਿਕਰਮ ਸਿੰਘ ਡੈਡੀ।
ਨਿਆਣਿਆਂ ਨੂੰ ਸਰਪ੍ਰਾਈਜ਼ ਵੀਡੀਓ ਕਾਲ ਕਰਕੇ ਦਊਂਗਾ ਮੈਂ। ਚਲੋ ਠੀਕ ਆ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ,
ਹਾਂ, ਇੱਥੇ ਨਿਆਣਿਆਂ ਨੂੰ ਰਵਾ ਨਾ ਦਿਓ ਬਈ। ਜੋ ਸਤਿ ਸ੍ਰੀ ਅਕਾਲ ਜੀ।
ਚੱਲ ਆਪਣਾ ਧਿਆਨ ਰੱਖੀ, ਠੀਕ ਹੈ?
ਸਤਿ ਸ੍ਰੀ ਓਕੇ ਜੀ, ਬਾਏ ਬਾਏ,
ਹਾਂ।
ਜਗ੍ਹਾ ਪਤਾ ਕਰਕੇ ਆਓ ਚਾਚੀ, ਮਿੰਟ ਲਾ ਕੇ ਆਓ।
ਮਿਲਦੇ ਹਾਂ ਜੀ ਗਾਹਾਂ ਚੱਲ ਕੇ।
ਚਲੋ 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 ਚਲੋ।
ਠੀਕ ਠੀਕ ਹੈ ਜੀ, ਓਕੇ, ਬਾਏ ਬਾਏ। ਪਹੁੰਚ ਗਏ ਜੀ ਹਿਮਾਚਲ ਦੇ ਵਿੱਚ ਤੇ ਫਸਟ ਇੰਟਰਨਲ ਦੇ ਵਿੱਚ ਹੋ ਗਏ ਸੀ ਪ੍ਰਵੇਸ਼। ਠੰਡਾ ਜਿਹਾ ਮੌਸਮ, ਪੱਖੇ ਨਾ ਜਿਹੜੇ ਆ ਬਹੁਤ ਬਹੁਤ ਗੂੰਜ ਪਾਉਂਦੇ ਨੇ ਜਿਹੜੇ ਬੜੇ ਬੜੇ ਲਾਏ ਹੋਏ ਆ, ਇਹ ਜਹਾਜ਼ ਵਾਲੇ ਹੁੰਦੇ ਜਿਹੜੇ ਜਹਾਜ਼ ਨੂੰ ਚੱਲਦੇ ਆ। ਸਫ਼ਰ 'ਚ ਥੋੜ੍ਹਾ ਜਿਹਾ ਪਹਾੜੀ ਏਰੀਏ ਦੇ ਵਿੱਚ ਆ ਕੇ ਸਿਰ ਹੋ ਜਾਂਦਾ ਭਾਰਾ ਤੇ ਮਾਰ ਲਈ ਜੀ ਸੀ ਬ੍ਰੇਕ। ਨਾਲ ਦੇ ਮੁੰਡੇ ਕਹਿੰਦੇ ਵੀ ਥੋੜ੍ਹਾ ਜਿਹਾ ਹਲਕਾ ਫੁਲਕਾ ਕੁਛ, ਮਾਂ ਵੀ ਕੁਲਚੇ ਖਾ ਲੈਂਦੇ ਆ, ਭੁੱਖ ਜਿਹੀ ਲੱਗੀ ਸਫ਼ਰ ਕਰਦੇ ਕਰਦੇ। ਵੈਸੇ ਕੰਨ ਹੋਏ ਵੇ ਆ ਜੀ ਬੋਲੇ ਤੇ ਵਿਊ ਬਹੁਤ ਵਧੀਆ ਇੱਥੇ। ਤੇ ਅਸੀਂ ਜਾ ਰਹੇ ਹਾਂ ਜੀ, ਇਹ ਰੋਡ ਹੈਗਾ ਜੀ ਜਿਹੜਾ ਕੀਰਤਪੁਰ ਸਾਹਿਬ ਤੋਂ ਬਿਲਾਸਪੁਰ ਨੂੰ ਹੋ ਕੇ ਗਾਹਾਂ ਮਨੀਕਰਨ ਨੂੰ ਡਬਲ ਰੋਡ, ਮਨਾਲੀ ਵਾਲੀ ਸਮਝ ਲਓ ਬਾਈਪਾਸ ਨਿਕਲਿਆ ਜਿਹੜਾ, ਉਹ ਰੋਡ ਤੇ ਅਸੀਂ ਇਸ ਟਾਈਮ ਸਫ਼ਰ ਕਰ ਰਹੇ ਹਾਂ। ਬਹੁਤ ਵਧੀਆ। ਤਿੰਨ ਕੁ ਟਰਨਾਂ ਅਸੀਂ ਕ੍ਰੋਸ ਕਰ ਲਈਆਂ ਤੇ ਬਾਕੀ ਹੌਲੀ ਹੌਲੀ ਸਫ਼ਰ ਕਰਦੇ ਜਾਵਾਂਗੇ, ਨਾਲ ਦੇ ਨਾਲ ਤੁਹਾਨੂੰ ਦਿਖਾਉਂਦੇ ਜਾਵਾਂਗੇ ਕਿੱਦਾਂ ਦਾ ਮਾਹੌਲ ਆ ਅੱਗੇ ਅੱਗੇ। ਮੌਸਮ ਹਜੇ ਇੱਥੇ ਤਾਂ ਮੌਸਮ ਕੋਈ ਜ਼ਿਆਦਾ ਚੇਂਜ ਨਹੀਂ ਹੋਇਆ ਜੀ, ਜੇ ਜਾਂ ਆਪਣੇ ਉੱਥੇ ਆ ਇੱਦਾਂ ਦੇ ਹੀ। ਅਸੀਂ ਤੀਹ ਕੁ ਕਿਲੋਮੀਟਰ ਨਿਕਲਿਆ ਕੀਰਤਪੁਰ ਸਾਹਿਬ ਤੋਂ। ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ, ਦਿਖਾਈ ਜਾਵਾਂਗੇ ਅੱਗੇ ਅੱਗੇ ਜੋ ਚੱਲਦਾ।
ਤੇ ਵੀਰ ਕੁਲਚੇ ਵਾਲੇ ਕੋਲ ਬਾਜੀ ਦੀ ਸਾਡੀ ਬ੍ਰੇਕ। ਪਹੁੰਚ ਗਏ ਜੀ ਅਸੀਂ ਸੁੰਦਰ ਨਗਰ ਤੇ ਇਹ ਸਾਡਾ ਹੈਗਾ ਡੈਮ। ਹੁਣ ਉਹਦੇ ਤੇ ਦਿਖਣਾ ਨਹੀਂ ਹੈਗਾ ਸਾਨੂੰ ਕੁਝ ਵੀ, ਜਾਂ ਥੋੜਾ ਜਿਹਾ ਉਚਾਈ 'ਚ ਜਾਂਦਾ ਫੇਰ ਤਾਂ ਦਿਖਦਾ। ਓ ਬੱਲੇ। ਹੂੰ ਇਹ ਹੈਗਾ ਸੁੰਦਰ ਨਗਰ ਦਾ ਡੈਮ, ਪਰ ਅਸੀਂ ਸੁੰਦਰ ਨਗਰ ਤੋਂ ਬਾਹਰੇ ਬਾਹਰ ਨਿਕਲ ਚੱਲੇ।
ਪਹਿਲਾਂ ਉੱਥੇ ਨੂੰ ਜਾਇਆ ਕਰਦੇ ਸੀ ਵਿੱਚ।
ਹਾਂ, ਪਹਿਲਾਂ ਵਿੱਚ ਨੂੰ ਸੀ ਰੋਡ, ਇਹ ਬਾਈਪਾਸ ਨਿਕਲਿਆ, ਸਾਰੇ ਸ਼ਹਿਰਾਂ ਨੂੰ ਕੱਟ ਆਫ ਕਰਦਾ ਨਿਕਲਿਆ, ਕਿਸੇ ਵੀ ਸ਼ਹਿਰ 'ਚ ਐਂਟਰੀ ਨਹੀਂ ਹੈਗੀ ਇਹਦੀ, ਬਾਹਰ ਦੀ ਬਾਹਰ ਜਾ ਰਹੇ ਹਾਂ। ਵੈਸੇ ਬਹੁਤ ਵਧੀਆ ਲੋਕੇਸ਼ਨ ਹੈ ਇੱਥੇ ਵੀ। ਤੇ ਬਾਕੀ ਕੱਢ ਰਹੇ ਆ ਵਾਹਿਗੁਰੂ ਦੇ ਨਾਂ ਲੈ ਕੇ ਜੀ ਸਫ਼ਰ ਹੌਲੀ ਹੌਲੀ। ਫਿਲਹਾਲ ਅੱਗੇ ਮੌਸਮ ਤੁਸੀਂ ਦੇਖ ਹੀ ਰਹੇ ਆ ਜੀ ਸਾਹਮਣੇ, ਬੱਦਲਬਾਈ ਜੀ ਹੋਈ ਵੀ ਆ, ਧੁੰਦ ਜੀ ਪੈਣੀ ਸ਼ੁਰੂ ਹੋ ਗਈ, ਪਰ ਟੈਂਪਰੇਚਰ ਹੋਈ ਹੋਆ ਜੋ ਫਿਲਹਾਲ ਸੁੰਦਰ ਨਗਰ 'ਚ, ਜੋ ਪੰਜਾਬ 'ਚ ਆ, ਕੋਈ ਚੇਂਜ ਨਹੀਂ ਹੈਗਾ ਐਡਾ ਬੜਾ। ਸਾਡਾ ਸਫ਼ਰ ਨਿਕਲਿਆ ਜੀ ਬਹੁਤ ਵਧੀਆ, ਤੇ ਜਿਉਂ ਜਿਉਂ ਸਫ਼ਰ ਨਿਕਲਦਾ ਜਾਈ ਜਾਂਦਾ ਤੇ ਬਹੁਤ ਮਨਮੋਹਕ ਦ੍ਰਿਸ਼ ਸਾਡੇ ਅੱਖਾਂ ਸਾਹਮਣੇ ਹੁੰਦੇ ਆ ਰਹੇ ਆ। ਇੱਥੇ ਥੋੜ੍ਹਾ ਜਿਹਾ ਰੋਡ ਹੋ ਗਿਆ ਸੀ ਸਿੰਗਲ, ਵਰਕ ਚੱਲ ਰਿਹਾ ਡਬਲ ਹੋਣ ਦਾ। ਤੇ ਪਹਾੜਾਂ ਦੇ ਵਿੱਚ ਦੇਖ ਕੇ ਭਾਈ ਇਹ ਤਾਂ ਡਿੱਗੀ ਪਹਿਲੀ ਬਣਾਈ ਫਿਰਦਾ,
ਬ੍ਰੇਕਾਂ ਮਾਰਦਾ ਤਾਂ ਹੀ ਬਣਾਈ ਫਿਰਦਾ।
ਤਾਂ ਹੀ ਕਹਿੰਦਾ ਵਾ ਕਈ ਕੱਚੇ ਹੁੰਦੇ ਨਾ, ਹਿੱਲ ਏਰੀਏ 'ਚ ਵੀ ਡਰਾਈਵਰੀ ਕਰਨ ਦਾ ਥੋੜ੍ਹਾ ਜਿਹਾ ਤਜਰਬਾ ਤੇ ਢੰਗ ਹੁੰਦਾ, ਉਸ ਹਿਸਾਬ ਨਾਲ ਚੱਲਣਾ ਪੈਂਦਾ। ਤੇ ਆ ਜਿਉਂ ਜਿਉਂ ਆਪਾਂ ਗਾਹਾਂ ਨੂੰ ਜਾਈ ਜਾਂਦੇ ਨਾ, ਮੌਸਮ 'ਚ ਤਬਦੀਲੀ ਤੇ ਵੱਡੇ ਵੱਡੇ ਪਹਾੜ ਵੀ ਆਈ ਜਾਂਦੇ ਆ। ਵਿੱਚ ਇੱਕ ਛੋਟੀ ਜਿਹੀ ਪਹਾੜੀ ਆ ਗਈ, ਇਹਦੇ ਉੱਪਰ ਹੈਗਾ ਜੀ ਸੂਰਜ ਦਾ ਪ੍ਰਕੋਪ ਅਜੇ ਹੈ ਨਹੀਂ, ਉਹ ਪਿਛਲੀਆਂ ਪਹਾੜੀਆਂ ਪਰ ਹੈਗਾ, ਪਤਾ ਨਹੀਂ ਜਿਹੜੀਆਂ ਇਹਦੇ ਪਿੱਛੇ ਪਹਾੜ ਆ ਉਹਨਾਂ ਨੇ ਢੱਕ ਲਿਆ ਤਾਂ ਸੂਰਜ। ਤੇ ਥੱਲੜੀ ਸਾਈਡ ਇੱਧਰ ਪਾਣੀ ਚੱਲ ਰਿਹਾ ਜੀ ਨਾਲ ਦੀ ਨਾਲ, ਦਿਖਦਾ ਤਾਂ ਹੈ ਨਹੀਂ ਪਰ ਹੂੰ ਹੁਣ ਦਿਖਣ ਲੱਗਿਆ ਉਹ ਖੜਾ ਪਾਣੀ ਸਾਈਡ ਪਰ। ਪਹੁੰਚ ਗਏ ਜੀ ਪੌਂਗ ਡੈਮ ਤੇ। ਇੱਧਰਲੀ ਸਾਈਡ ਸੁੱਕਾ ਪਿਆ ਤੇ ਇੱਧਰਲੀ ਸਾਈਡ ਜੱਲੇ ਜਲ ਜਮ੍ਹਾਂ ਕਰਿਆ ਪਿਆ ਇਹਨਾਂ ਨੇ ਪੌਂਗ ਡੈਮ 'ਚ। ਦੇ ਤਾਂ ਹਵਾ ਨਾਲ ਬਣਦੀਆਂ ਛੱਲਾਂ ਇਹਦੇ 'ਚ ਵੀ ਐਨ, ਹਵਾ ਵੀ ਪੂਰੀ ਤੇਜ਼ ਚੱਲ ਰਹੀ ਹੈ ਬਾਹਰ ਇਸ ਟਾਈਮ। ਉਹਦੇ ਕਿਵੇਂ ਹਿੱਲ ਰਿਹਾ ਦਰਖਤ। ਇੱਥੇ ਸਿੰਗਲ ਰੋਡ ਥੋੜ੍ਹਾ ਜਿਹਾ ਹੈ, ਗਾਹਾਂ ਜਾ ਕੇ ਫੇਰ ਡਬਲ ਹੋ ਜਾਣਾ ਹੈ।
ਲਓ ਜੀ, ਸਫ਼ਰ ਅਸੀਂ ਬਹੁਤ ਕੱਢਤਾ ਪਹਾੜੀ ਏਰੀਏ ਦੇ ਵਿੱਚ ਤੇ ਬਹੁਤ ਵਧੀਆ ਲੋਕੇਸ਼ਨ 'ਤੇ ਪਹੁੰਚ ਗਏ। ਜਦੋਂ ਅਸੀਂ ਮਨੀਕਰਨ ਤੋਂ ਵਾਪਸ ਗਏ ਸੀ ਨਾ, ਤਾਂ ਅਸੀਂ ਇਹ ਢਾਬੇ 'ਤੇ ਜਾਂਦੇ ਜਾਂਦੇ ਪ੍ਰਸ਼ਾਦਾ ਛਕ ਕੇ ਗਏ ਸੀ ਤੇ ਮੈਂ ਕਿਹਾ ਚਲੋ ਅੱਜ ਵੀ ਸਬੱਬ ਬਣ ਗਿਆ ਵੀ ਇੱਥੇ ਕੁਛ ਛਕ ਚੱਲਦੇ ਹਾਂ। ਤੇ ਉੱਦਣ ਤਾਂ ਪਾਣੀ ਦੀ ਆਵਾਜ਼ ਬਹੁਤ ਸੀ ਕਿਉਂਕਿ ਬਰਸਾਤਾਂ ਬਰਸੂਤਾਂ ਦਾ ਜਾਂ ਮੌਸਮ ਤੇ ਅੱਜ ਬਰਸਾਤ ਨਹੀਂ ਹੈਗੀ, ਪਾਣੀ ਚੱਲ ਤਾਂ ਰਿਹਾ ਪਰ ਬਹੁਤ ਸ਼ਾਂਤ ਆ। ਪਰ ਮੈਨੂੰ ਲੱਗਦਾ ਨਹੀਂ ਵੀ ਸ਼ਾਂਤ ਰਹਿਣਾ ਕਿ ਉੱਪਰ ਬੱਦਲਬਾਈ ਹੋ ਗਈ ਹੁਣ। ਬੱਦਲਬਾਈ ਹੋਣ ਕਰਕੇ ਜੇ ਮੀਂਹ ਪੈ ਗਿਆ ਫਿਰ ਕੰਮ ਗੜਬੜ ਹੋ ਸਕਦਾ, ਸਾਡਾ ਟ੍ਰਿਪ ਵੀ ਥੋੜ੍ਹਾ ਜਿਹਾ ਹੋ ਸਕਦਾ ਫਿਰ। ਜੇ ਮੌਸਮ ਇੱਦਾਂ ਦਾ ਰਹੇ ਤਾਂ ਬੈਟਰ ਆ, ਨਹੀਂ ਤਾਂ ਫਿਰ ਦੇਖਾਂਗੇ ਕਿਆ ਮਾਹੌਲ ਬਣਦਾ ਕਿਆ ਨਹੀਂ। ਅਤੇ ਹੁਣ ਔਡਰ ਕਰਿਆ ਕੁਛ ਕਿ ਨਹੀਂ ਤੁਸੀਂ?
ਕਰਤਾ।
ਕਰਤਾ। ਬਸ ਜ਼ਿਆਦਾ ਹੈਲਦੀ ਨਾ ਹੋਵੇ, ਮਤਲਬ ਉਹੀ ਹੋਵੇ ਹਲਕਾ ਜਿਹਾ ਖਾਣਾ ਖਾਓ, ਕਿਉਂ ਪਹਾੜਾਂ ਦੇ ਵਿੱਚ ਫਿਰ ਸਫ਼ਰ ਕਰਨਾ ਬਹੁਤ ਔਖਾ ਹੋ ਜਾਂਦਾ ਜੇ ਆਪਾਂ ਜ਼ਿਆਦਾ ਹੈਵੀ ਖਾ ਲਈਏ ਫਿਰ।
ਹਲਕਾ ਹੀ ਮੰਗਾਇਆ।
ਅਤੇ ਹੁਣ ਇੱਕ ਵਾਰ ਹੁਣ ਕੈਮਰਾ ਮੈਂ ਫੜਾਂ ਜੀ ਤੁਹਾਡਾ, ਲਓ ਜੀ ਫੜਾ ਦਿਓ ਜੀ ਮੈਨੂੰ। ਹਾਂ, ਆਹ ਬਣਦਾ ਵਿਊ ਇੱਕ ਨੰਬਰ। ਇਹਨਾਂ ਨੇ ਐ ਤਾਂ ਥੱਲੇ ਵੀ ਲਾਇਆ ਵਾ, ਜੇ ਥੱਲੇ ਬਹਿਣਾ ਉਹ ਜਾਣੀ ਜਿਹੜਾ ਨਾ ਹੋਰ ਪ੍ਰੋਗਰਾਮ ਕਰਨਾ ਉਹਨਾਂ ਵਾਸਤੇ ਆ ਉਹ, ਆਪਾਂ ਆਪਾਂ ਤਾਂ ਵੈਜੀਟੇਰੀਅਨ ਆ। ਵਾਹ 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 ਵਾਹ, ਸਵਰਗ ਹੈ, ਦੂਆ ਸਵਰਗ ਹੈ। ਭੁੰਤਰ ਤੋਂ ਅਸੀਂ ਹੈਗੇ ਜੀ ਤਕਰੀਬਨ ਪੰਦਰਾਂ ਕਿਲੋਮੀਟਰ ਤੇ ਉਹ ਲੱਗੇ ਵੀ ਜੀ ਅੰਦਰ ਸਬਜ਼ੀ ਨੂੰ ਪਾਣੀ ਲਾਉਣ, ਚੱਲ ਰਹੀ ਆ ਮਿਹਨਤ। ਮੈਂ ਕਹਿੰਦਾ ਟਮਾਟਰ ਬੀਜੇ ਵੇ ਇਹਨਾਂ ਨੇ, ਟਮਾਟਰਾਂ ਨੂੰ ਪਾਣੀ ਲੱਗ ਰਿਹਾ। ਮਿਹਨਤ ਦਾ ਫਲ ਹੁੰਦਾ ਮਿੱਠਾ ਤੇ ਇਹਨਾਂ ਦੀ ਵੀ ਮਿਹਨਤ ਆ। ਇੱਕ ਉਹ ਕਿਸ਼ਤੀਆਂ ਜੀ ਪਰ ਰਾਈਡ ਜੀ ਲੈਂਦੇ ਹੁੰਦੇ ਆ, ਉਹ ਤਾਂ ਨਹੀਂ ਲੈਣੀ ਹੈਗੀ, ਕਿਆ ਕਹਿੰਦੇ ਹੁੰਦੇ ਉਹਨੂੰ ਪਤਾ ਨਹੀਂ। ਹਾਂ, ਰਾਫਟਿੰਗ ਕਰਨੀ ਆ, ਤਾਰੀ ਆਉਂਦੀ ਆ,
ਤਰਨਾ ਆਉਂਦਾ, ਤਰਨਾ ਹੈ।
ਦੇਖਾਂਗੇ ਕਿਆ ਕਿਆ ਮਾਹੌਲ ਬਣਦਾ। ਵਾਹਿਗੁਰੂ। ਸਾਡਾ ਆਰਡਰ ਹੋ ਗਿਆ ਜੀ ਤਿਆਰ। ਪਹਿਲਾਂ ਮੇਰੇ ਭਤੀਜਿਆਂ ਨੂੰ ਮਿਲ ਲਓ ਦੋਵੇਂ ਜਿਹੜੇ ਮੇਰੇ ਨਾਲ ਆਏ। ਬੁਲਾ ਵੀ ਕਰਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਰਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਜੀ ਹੁਣ ਕਰਾਂਗੇ ਜਿਹੜੇ ਪੰਜ ਪੰਜ ਪ੍ਰਸ਼ਾਦੇ ਛਕ ਕੇ ਡਕਾਰ ਵੀ ਨਹੀਂ ਲੈਂਦੇ, ਹੁਣ ਇਹਦੇ ਨਾਲ ਗੁਜ਼ਾਰਾ ਕਰਾਂਗੇ ਅੱਜ।
ਲੋ ਬਾਈ।
ਪਰ ਹਾਂ ਹਲਕਾ ਕਹਿੰਦੇ ਜਿੰਨਾ ਹਲਕਾ ਖਾਓਗੇ ਉਨਾ ਵਧੀਆ।
ਚਲੋ ਕਰੋ ਸ਼ੁਰੂ ਤੁਸੀਂ, ਕੈਮਰੇ ਨੂੰ ਦੇਖ ਕੇ ਨਾ ਚੱਕੋ, ਇਹ ਤਾਂ ਚੱਲੀ ਜਾਣਾ। ਜੱਟ ਸੌਦਾ ਰੱਖੋ ਤੁਸੀਂ ਕੰਮ ਆਪਣਾ, ਕੈਮਰੇ ਨੂੰ ਦੇਖ ਕੇ ਨਾ ਢਿੱਲੇ ਜੇ ਪੋ।
ਨਹੀਂ ਤੇ ਕਰੀ।
ਵੈਸੇ ਪਹਾੜ ਪਰ ਕੋਈ ਦਰਖਤ ਨਹੀਂ ਹੈਗਾ, ਦੇਖ ਲੈ ਯਾਰ, ਜਿਵੇਂ ਬ- ਬਰਫ ਵਾਲੇ ਦਰਖਤ ਉਹ ਪਹਾੜਾਂ ਪਰ ਨਹੀਂ ਨਾ ਦਰਖਤ ਹੁੰਦੇ, ਉਵੇਂ ਹੀ ਹੈ, ਸਾਹ ਪਿਆ ਹੈ। ਪਹੁੰਚ ਗਏ ਜੀ ਕਸੌਲ, ਠੰਡਾ ਏਰੀਆ ਤੇ ਕੁਛ ਪਰਸੈਂਟ ਮੀਂਹ ਵੀ ਪੈ ਚੁੱਕਿਆ, ਪਰ ਸੜਕ ਹੈਗੀ ਪੂਰੀ ਪੂਰੀ। ਬਹੁਤ ਹੀ ਪੁਲ ਆ ਜਾਣਾ ਉਹ ਉੱਥੇ, ਅਸੀਂ ਪਿੱਛੇ ਜਾਮ 'ਚ ਫਸੇ ਸੀ ਉੱਥੇ।
ਹੂੰ, ਉਹ ਕੋਲ ਆ, ਉਹ ਕੋਲ ਆ।
ਹਾਂ, ਮਾਰਕੀਟ ਇਹੀ ਹੈ ਮੇਨ ਨਾ।
ਬਸ ਇੱਥੇ ਆਹੀ ਮੇਨ ਮਾਰਕੀਟ ਆ ਨਾ।
ਦੇਖੀ ਹੌਰਨ ਮਾਰੀ, ਦੇਖਿਓ ਜੀ। ਉਹ ਇਹ ਤਾਂ ਮੈਡਮ ਹੈ ਯਾਰ, ਮਾਂ ਕਿਤੇ ਬੰਦਾ ਹੈ। ਹੋਟਲ ਦੇਖੋ ਵੀ ਹੁਣ ਤੁਸੀਂ ਰਾਤ ਕਿੱਥੇ ਕੱਟਣੀ ਹੈ। ਦੇ ਦੇ ਸਾਈਡ ਨੂੰ ਦੇਖੀ, ਟਾਕੀ ਖੁੱਲੀ ਉਹਦੀ ਬਾਈ ਦੀ। ਹਾਂ, ਆ ਬੱਸ ਨੂੰ ਤਾਂ ਫੇਰ ਸਾਈਡ ਦੇਤੀ ਯਾਰ, ਪਰ ਚੱਲ ਆਪਾਂ ਨੇ ਤਾਂ ਇੱਥੇ ਹੀ ਰੁਕਣਾ ਨਾ, ਇੱਥੇ ਹੀ ਰੁਕਣਾ ਆਪਾਂ ਨੇ ਨਾ।
ਨਹੀਂ, ਆਪਾਂ ਕਿਹੜਾ ਅੱਗੇ ਜਾਣਾ, ਆਪਾਂ ਹੋਟਲ
ਦੇਖ ਕਿੱਧਰ ਨੂੰ ਜਾਣਾ ਹੁਣ, ਸੌ ਸੌ ਪੰਜ ਨਾ ਪੈ ਜ਼ਿਆਦਾ, ਸਾਈਡ ਦੱਬ ਲਾ ਕੋਈ।
ਨਹੀਂ ਲੱਭਣ ਲੱਗਿਆ।
ਹੂੰ,
ਆ ਰੱਬਾ ਮੇਰੇ।
ਬੜੇ ਹਿਰਨ ਹੁਰਨ ਜੇ ਬਣਾਇਆ।
ਨੇਚਰ ਪਾਰਕ ਕਸੌਲ
ਹਾਂ,
ਆਈ ਦੇਖਣਾ ਆਪਾਂ ਨੇ।
ਇਹੀ ਦੇਖਣ ਜਾਣਾ ਨਾ।
ਜਾਂ ਫਿਰ ਅੱਗੇ ਆ ਹੋਟਲ, ਉੱਥੇ ਹੀ ਚੱਲੀਏ ਗਾਹਾਂ, ਫਿਰ ਉਧਰ ਤੁਰ ਕੇ ਆ ਜਾਂਗੇ ਉੱਧਰ ਨੂੰ,
ਚੱਲ ਆਇਆ ਕਰਦੇ ਆ, ਨਾਲੇ ਤਾਂ ਹਾਜ਼ਮਾ ਜਿਹੜਾ ਤੁਸੀਂ ਖਾਧਾ ਵਾ ਫਾਸਟ ਫੂਡ
ਅੰਨਾ ਵਧੀਆ
ਹਨਾ?
ਦਾ, ਉਹ ਤੁਹਾਡਾ ਸੈੱਟ।
ਉੱਥੇ ਹੀ ਆਪਣਾ ਹੋਟਲ ਲੈ ਲਾਂਗੇ ਪਰਾਂ ਹੀ।
ਵਧੀਆ ਦੇਖੀ ਕੋਈ ਵਧੀਆ ਲੋਕੇਸ਼ਨ ਵਾਲਾ ਕੋਈ।
ਹਾਂ, ਸੈਟਿੰਗ। ਹਾਂ
ਲੋਕੇਸ਼ਨ ਤਾਂ ਹੁਣ ਵੀਰੇ ਲੱਭਣੀ ਪੈਣੀ ਉੱਤਰ ਕੇ, ਐ ਨਹੀਂ ਲੈਂਦੀ।
ਹਾਂ, ਇਹਨੂੰ ਇਹਨੂੰ ਪਾਣੀ 'ਚ ਪਾਣੀ 'ਚ ਛੱਡ ਦਾਂਗੇ ਬਰਿੰਦਰ ਨੂੰ,
ਕੋਈ ਉਧਰ ਦੇਖੋ।
ਹਾਂ, ਕਿਉਂਕਿ ਲੋਕੇਸ਼ਨ ਵਾਲਾ ਤਾਂ ਫਿਰ ਔਖਾ, ਕਿਉਂਕਿ ਉਹ ਤਾਂ ਉੱਪਰ ਜਿਹੀ ਆ।
ਇਹ ਲੋਕੇਸ਼ਨ ਦੇਖ ਕੇ ਦੱਸ ਦੂਗਾ ਆਪਾਂ। ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਇੱਥੇ ਵੀ ਅੰਦਰ ਜਾਣ ਦੀ ਟਿਕਟ ਟੁਕਟ ਆ ਮੈਨੂੰ ਲੱਗਦਾ।
ਹੋਊਗੀ।
ਉੱਥੇ ਬਾਈ ਟਿਕਟ ਕਟਵਾ ਰਿਹਾ ਸੀ ਖੜਾ। ਲੋ ਜੀ, ਅਸੀਂ ਲੱਗ ਗਏ ਆਪਣੇ ਟਿਕਾਣੇ ਤੇ, ਤੇ ਟਿਕਾਣੇ ਤੇ ਲੱਗਣ ਦੇ ਨਾਲ ਨਾਲ ਅਸੀਂ ਆਪਣਾ ਜਿਹੜਾ ਹੋਟਲ 'ਚ ਰੂਮ ਲੈਣਾ ਸੀ ਉਹ ਵੀ ਲੈ ਲਿਆ, ਤੇ ਇੱਧਰ ਕੁਛ ਕੁ ਤਿਆਰੀ ਵੀ ਚੱਲ ਰਹੀ ਆ। ਤੇ ਵੈਸੇ ਠੰਡ ਹੈ ਜੀ ਉਰੇ, ਮੌਸਮ ਦਾ ਇੱਥੇ ਫਰਕ ਹੈਗਾ ਕੁਛ। ਤੇ ਆਹ ਸਾਡੀ ਹੁਣ ਗੱਡੀ ਪਾਰਕ ਹੋ ਰਹੀ ਆ। ਹਾਂ, ਠੰਡ ਤਾਂ ਨਹੀਂ ਲੱਗਦੀ?
ਠੰਡ ਹੋਈ, ਠੰਡ ਹੋ ਗਈ।
ਲਿਆ ਦੇ ਆਧਾਰ ਕਾਰਡ ਦੇ, ਸੌਦੇ ਤਾਂ ਮਿਲਣੇ, ਆਧਾਰ ਨਹੀਂ ਨਹੀਂ ਮਿਲਣੇ ਹੈਗੇ, ਕੰਮ ਖਰਾਬ ਹੋ ਜੂ।
ਆ ਵੀ ਕਿਸੇ ਟਾਈਮ ਹੋਟਲ ਦੇਖ ਲੈ, ਬੰਦੇ ਨੇ ਕਿੰਨਾ ਪੈਸਾ ਲਾਤਾ। ਜਦ ਇਹ ਤਿਆਰ ਹੋ ਗਿਆ ਫਿਰ ਇਹਨੇ ਵੀ ਨੋਟ ਇੱਕ ਨਹੀਂ ਮੰਗੀ, ਕਹਿੰਦਾ ਪੰਜ ਹਜ਼ਾਰ ਦਾ ਰੂਮ। ਉਹ ਸਾਹਮਣੇ ਜੀ ਇੱਕ ਉੱਪਰ, ਉਹ ਕਹਿੰਦਾ ਜੀ ਸਾਡੇ ਕੋਲ ਸਾਰੇ ਬੜੇ ਹੀ ਰੂਮ ਆ, ਵੀ ਪੰਜ ਹਜ਼ਾਰ ਦਾ ਹੀ ਮਿਲੂਗਾ, ਤੇ ਸਾਨੂੰ ਮਿਲ ਗਿਆ ਜੀ ਤਿੰਨ ਹਜ਼ਾਰ 'ਚ ਇੱਥੇ। ਬਾਕੀ ਦੇਖਦੇ ਹਾਂ ਹੁਣ ਇੱਕ ਵਾਰ ਸਮਾਨ ਜਾਂ ਹੋਟਲ ਦੇ ਵਿੱਚ ਰੱਖ ਕੇ ਫਿਰ ਕੱਢਦੇ ਹਾਂ ਗੇੜਾ ਇੱਧਰ ਨੂੰ। ਉਹ ਗੱਡੀ ਸਾਈਡ ਜੀ ਕਰਾ ਕੇ ਲਾਉਣ ਲੱਗਿਆ, ਉਹ ਵੀ ਟਾਕੀ ਟੁੱਕੀ ਖੋਲ੍ਹਣ ਲੱਗੇ, ਆਹ ਗੱਡੀ ਦੀ ਟਾਕੀ ਉਹਦੇ ਨਾਲ ਨਾ ਲੱਗੇ ਅਤੇ ਆਪਣੇ ਵਾਲੇ ਦੀ ਟਾਕੀ ਇਹਦੇ ਨਾਲ ਨਾ ਲੱਗੇ।
ਮੈਂ ਕਿਤੇ ਬੈਗ ਲਾਉਣ ਲੱਗਿਆ ਕਿਤੇ।
ਨਾ ਨਾ, ਉਹ ਇਹਨਾਂ ਨੇ ਡਿਊਟੀ ਹੁੰਦੀ ਨਾ ਇਹਨਾਂ ਦੀ ਐਡਜਸਟਮੈਂਟ ਕਰਕੇ ਖੜ੍ਹਾਉਣ ਦੀ। ਹੁਣ ਫਿਰ ਇਹਨਾਂ ਦੀ ਰਾਤ ਨੂੰ ਰਿਸਪੋਂਸੀਬਿਲਟੀ ਵੀ ਹੈਗੀ ਆ। ਕਮਰਾ ਲੈ ਲਿਆ ਜੀ ਅਤੇ ਇੱਧਰ ਹੈਗੀ ਸਾਡੀ ਬਾਲਕੋਨੀ ਅਤੇ ਆਹ ਸਾਈਡ ਹੈਗਾ ਜੀ ਵਿਊ ਪਹਾੜਾਂ ਦਾ। ਹੂੰ ਮੌਸਮ ਹੋ ਗਿਆ ਜੀ ਠੰਡਾ। ਹੁਣ ਜਿੰਨੇ ਵੀ ਥੱਲੇ ਪਬਲਿਕ ਆ, ਕਿਸੇ ਨੇ ਜੈਕਟ ਪਾ ਲਈ, ਕਿਸੇ ਨੇ ਸ਼ਾਲ ਲੈ ਲਈ ਦਾਲੇ, ਕਿਸੇ ਨੇ ਕੋਟੀ ਪਾ ਲਈ, ਅਤੇ ਸਾਰੇ ਇੱਦਾਂ ਹੀ ਆ। ਅਸੀਂ ਅਜੇ ਹਾਫ ਸ਼ਰਟਾਂ 'ਚ ਆ। ਦੇਖੀ ਜਾਊਗੀ। ਵਧੀਆ ਵਿਊ ਆ। ਹਾਂ ਚੱਲੀਏ ਵੀ। ਆ ਹੁਣ ਆ ਮੈਂ ਕੱਢ ਲਵਾਂ ਦਸ ਰੁਪਏ ਤੇ। ਹੈਲੋ, ਆ ਖਿੱਚੀ ਇਹਨੂੰ, ਮੈਂ ਆਹ ਜਿਹੜਾ ਲੋਕ ਫਸਾਇਆ ਤਾਂ ਦਸ ਰੁਪਏ ਕੱਢ ਲਵਾਂ। ਚੱਲ ਛੱਡ ਦੇ, ਚਲੋ।
ਮੇਰਾ ਫੋਨ ਵੀ ਲੈ ਲਿਆ।
ਅਸੀਂ ਕਮਰੇ ਚੋਂ ਜੇ ਆ ਗਏ ਬਾਹਰ ਬਾਜ਼ਾਰ ਦੇ ਵਿੱਚ ਅਤੇ ਕਾਫੀ ਰੌਣਕਾਂ ਜਿਹੀਆਂ ਲੱਗਣੀਆਂ ਹੋ ਗਈਆਂ ਸ਼ੁਰੂ ਬਾਜ਼ਾਰ ਦੇ ਵਿੱਚ ਅਤੇ ਮੌਸਮ ਵੀ ਕਾਫੀ ਠੰਡਾ ਹੋ ਗਿਆ। ਆਹ ਜਾਕਟਾਂ ਜੂਕਟਾਂ ਪਾਈਆਂ ਹੋਈਆਂ ਸਭ ਨੇ, ਕੋਟੀਆਂ, ਅਤੇ ਅਸੀਂ ਹਜੇ ਇੱਦਾਂ ਹੀ ਘੁੰਮ ਰਹੇ। ਸਾਡੀਆਂ ਕੋਟੀਆਂ ਹੈਗੀਆਂ ਤਾਂ ਹੈ, ਪਰ ਸਾਨੂੰ ਉਨਾ ਜ਼ਿਆਦਾ ਮਹਿਸੂਸ ਜਿਹਾ ਨਹੀਂ ਦੇ ਰਹੀ ਠੰਡ। ਹੋਊਗੀ ਹਜੇ ਹੋਰ, ਮੌਸਮ ਚੇਂਜ ਹੋਊਗਾ ਹੋਰ। ਚਲੋ ਆਹ ਚੱਲੂ ਸਿੱਧੂ ਮੂਸੇਵਾਲਾ, ਇਹ ਨਹੀਂ ਹਟਦੇ। ਹਾਂ ਚਲਾ ਤਾ। ਹੋਟਲਾਂ ਦਾ ਅੰਤ ਨਹੀਂ ਜੀ, ਹੋਟਲ ਬਹੁਤ ਆ ਇੱਥੇ। ਪਰ ਇੱਕ ਗੱਲ ਹੈਗੀ ਆ, ਜਿੰਨੇ ਹੋਟਲ ਆ ਪਰ ਇਹਨਾਂ ਦੇ ਰੇਟ ਫਿਕਸ ਜਿਹੇ ਹੀ ਆ ਤਕਰੀਬਨ ਤਕਰੀਬਨ, ਘੱਟ ਵੱਧ ਕੋਈ ਨਹੀਂ ਕਰਦਾ, ਦੋ ਚਾਰ ਸੌ ਰੁਪਏ ਦੀ ਫਰਕ ਪਾਉਂਦੇ। ਉਹੀ ਚਾਰ ਕੁ ਹਜ਼ਾਰ ਤੋਂ ਰੂਮ ਸ਼ੁਰੂ ਕਰ ਦਿੰਦੇ ਆ ਅਤੇ ਉਸ ਹਿਸਾਬ ਨਾਲ ਚੱਲਦਾ ਅੱਗੇ ਅੱਗੇ ਸਿਸਟਮ। ਪੈਂਤੀ ਕੁ ਸੌ ਤਿੰਨ ਹਜ਼ਾਰ ਦੇ ਲਗਭਗ ਰੂਮ ਮਿਲੀ ਜਾਂਦਾ। ਆਹ ਉੱਪਰ ਤੋਂ ਆਉਂਦੀ ਉਹ ਠੰਡੀ ਜਿਹੀ ਹਵਾ ਦੇ ਬੁੱਲੇ ਆਉਂਦੇ ਉੱਪਰ ਤੇ ਐਨ ਪੂਰੇ।
ਬਾਕੀ ਦੇਖਦੇ ਹਾਂ ਹੁਣ ਕਿਆ ਸਿਸਟਮ ਬਣਦਾ। ਚੱਲ ਰਿਹਾ ਇੱਧਰ ਹੋਟਲਾਂ ਦੇ ਵਿੱਚ ਇੱਕ ਤੇ ਇੱਕ ਮਿਊਜ਼ਿਕ ਚੱਲਦਾ। ਉਹ ਬਾਈ ਨੇ ਦੇਖ ਕੇ ਸਾਨੂੰ ਪੰਜਾਬੀ Song ਜਦ ਸਿੱਧੂ ਮੂਸੇ ਵਾਲੇ ਦਾ ਲਾਤਾ, ਕਿਉਂ ਮੈਂ ਪੱਗ ਬੰਨੀ ਹੋਈ ਜਿਹਦੇ ਕਰਕੇ ਦੂਰ ਤੋਂ ਹੀ ਪਛਾਣ ਹੋ ਜਾਂਦੀ ਪੰਜਾਬੀਆਂ ਦੀ, ਪੱਗ ਬੰਨੇ ਹੋਏ ਕਰਕੇ। ਉਹ ਹਾਂ, ਵਾਹਿਗੁਰੂ ਸਤਨਾਮ। ਇਹ ਵੀ ਅਲੱਗ ਜੀ ਦੁਨੀਆ ਉਰੇ ਵੀ। ਇਹ ਆ ਗਿਆ ਮਸਾਜ ਸੈਂਟਰ, ਚੱਲਦਾ ਮਿਊਜ਼ਿਕ ਦੜਾ ਦੜਾ, ਹਰੇ ਰਾਮ। ਵੈਸੇ ਇੱਥੇ ਦੇਖਿਆ ਮੈਂ ਫੋਰਨਰ ਕੁਛ ਜ਼ਿਆਦਾ ਹੀ ਫਿਰਦੇ ਆ। ਵੈਸੇ ਸਭ ਇੰਜੋਏ ਕਰਨੇ ਆਉਂਦੇ ਉਰੇ। ਲਓ ਜੀ, ਇਹ ਸਾਰੇ ਇੱਧਰ ਨੂੰ ਹੋਟਲ ਹੀ ਹੋਟਲ ਦਿਖ ਰਹੇ ਆ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਵਿਊ। ਹਾਂ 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 ਹਾਂ, ਆਹ ਬਣਿਆ ਵਿਊ। ਚੱਲ ਰਿਹਾ ਜੀ ਪਾਣੀ,
ਲਿਖਿਆ ਹੋਇਆ ਇਹਦੇ ਪੱਥਰ ਪਰ।
Down to earth. ਪਾਣੀ ਤਾਂ ਠੰਡਾ ਹੀ ਹੋਣਾ ਹੈ।
ਭਾਈ ਸਾਹਿਬ ਮਨੀ ਕਰਦੇ ਹੁੰਦਾ।
ਨਹੀਂ, ਮਨੀਕਰਨ ਸਾਹਿਬ ਤਾਂ ਦੂਆ ਪਾਣੀ ਹੁੰਦਾ, ਉਹਦਾ ਜਮੀ ਗਰਮ ਹੁੰਦਾ, ਇਹ ਤਾਂ ਬਰਫ ਵਾਲਾ ਪਾਣੀ ਆ।